ਪਿਛਲੇ ਕਈ ਦਿਨਾਂ ਤੋਂ ਬੰਦ ਪਏ kapurthala ਕਮਪੂਰਾ ਬਾਜ਼ਾਰ ਦੇ ਵਿੱਚ ਸੀਵਰੇਜ ਸਿਸਟਮ ਤੋਂ ਦੁਖੀ ਦੁਕਾਨਦਾਰਾਂ ਨੇ ਸਮਾਜ ਸੇਵੀ ਅਵੀ ਰਾਜਪੂਤ ਅਤੇ ਸ਼ਿਵ ਸੇਵਾ ਬਾਲ ਠਾਕਰੇ ਸ਼ਿੰਦੇ ਗਰੁੱਪ ਦੇ ਜ਼ਿਲ੍ਹਾ ਪ੍ਰਧਾਨ kapurthala ਮੁਕੇਸ਼ ਕੇਸ਼ਵ ਦੀ ਅਗਵਾਈ ਦੇ ਵਿੱਚ ਹੋਈ ਮੀਟਿੰਗ ਦੇ ਵਿੱਚ nagar nigam kapurthala ਦੇ ਖਿਲਾਫ ਤਿੱਖਾ ਗੁੱਸਾ ਦਿਖਾਇਆ। nagar nigam kapurthala ਦੇ ਸਫਾਈ ਵਿਵਸਥਾ ਦੇ ਦਾਅਵਿਆਂ ਨੂੰ ਲੈ ਕੇ ਬੰਦ ਪਏ ਸੀਵਰੇਜ ਸਿਸਟਮ ਨੂੰ ਘੇਰਿਆ। ਐਸੇ ਦੌਰਾਨ ਇਹ ਵੀ ਦੱਸਿਆ ਜਾ ਰਿਹਾ ਕਿ kapurthala ਕੇਮਪੁਰਾ ਬਾਜ਼ਾਰ ਦੇ ਵਿੱਚ ਦੋ ਕਾਂਗਰਸੀ ਕੌਂਸਲਰ ਨੇ ਅਤੇ nagar nigam ਕਾਂਗਰਸ ਪਾਰਟੀ ਦੇ ਕਬਜ਼ੇ ਦੇ ਵਿੱਚ ਹੈ ਅਤੇ ਹਲਕਾ kapurthala ਤੇ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਦਾ ਕਬਜ਼ਾ ਹੈ। ਨਾਲ ਹੀ kapurthala ਇਲਾਕੇ ਦੇ ਵਿੱਚ ਮੁੱਢਲੀਆਂ ਸਹੂਲਤਾਂ ਦੀ ਘਾਟ ਹੈ। ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਦੇ ਦਾਅਵਿਆਂ ਦੀ ਪੋਲ ਖੁੱਲ੍ਹਦੀ ਹੈ। ਇਹੀ ਨਹੀਂ, ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਦੇ ਜ਼ਿਲ੍ਹਾ ਪ੍ਰਧਾਨ ਮੁਕੇਸ਼ ਕਸ਼ਯਪ, ਜੋ ਕਿ ਖੁਦ ਦੁਕਾਨਦਾਰ ਨੇ, ਉਸਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਅਤੇ ਦੱਸਿਆ ਕਿ ਦੁਕਾਨ ਬੰਦ ਹੈ।
ਅਭੀ ਜੀ, ਕੀ ਕਾਰਨ ਆ ਕਿ ਜਿਹੜਾ ਅੱਜ ਮਹੱਲਾ ਤੁਸੀਂ ਕੈਂਪਰਾ ਵਿੱਚ ਆਏ ਆ ਤਾਂ ਬਾਜ਼ਾਰਦਾਰ ਵੀ, ਜਿਹੜੇ ਕਿ ਦੁਕਾਨਦਾਰ ਵੀ ਇਕੱਠੇ ਹੋਏ ਆ, ਤਾਂ ਕੀ ਸਾਰੀ ਸਮੱਸਿਆ ਕੀ ਹੈ?
ਮੈਂ ਅਭੀ ਰਾਜਪੂਤ ਸੇਵਾ ਦਾ ਹਲਕਾ kapurthala. ਮੈਂ ਹਮੇਸ਼ਾ ਕਹਿੰਦਾ ਕਿ ਮੈਂ ਹਲਕੇ ਦੇ ਹਰੇਕ ਉਸ ਵਸਨੀਕ ਦੇ ਲਈ ਵਚਨਬੱਧ ਹਾਂ ਜਿਹਨੂੰ ਸਮੇਂ-ਸਮੇਂ ਤੇ ਮੇਰੇ ਤੱਕ ਲੋੜ ਹੁੰਦੀ ਆ ਜਾਂ ਜਿਹਨੂੰ ਵੀ ਸਮੇਂ-ਸਮੇਂ ਤੇ ਕੋਈ ਤੰਗੀ ਪਰੇਸ਼ਾਨੀ ਹੁੰਦੀ ਆ। ਅੱਜ ਮੁਹੱਲੇ ਕੈਂਪਰੇ 'ਚ ਆਏ ਆ, ਤੁਸੀਂ ਆ ਦੇਖ ਸਕਦੇ ਆ ਕਿੰਨੀ ਤਾਦਾਦ 'ਚ ਦੁਕਾਨਦਾਰ ਸਾਰੇ ਖੜੇ ਆ। ਇੱਕ ਲਾਈਨ ਆ ਜਿਹੜਾ ਸੀਵਰੇਜ ਬਿਲਕੁਲ ਬਲੋਕੇਜ ਹੋ ਚੁੱਕਿਆ ਵਾ। ਇਹ ਉਹ ਏਰੀਆ ਵਾ ਕੈਂਪੁਰਾ ਮੁਹੱਲਾ ਜਿੱਥੇ ਕਿ ਬੜੇ ਛੋਟੇ ਦੁਕਾਨਦਾਰ ਆਪਣੇ ਬੜੇ ਤਕਰੀਬਨ ਤਕਰੀਬਨ ਚਾਲੀ ਪੰਜਾਹ ਸਾਲ ਤੋਂ ਕਾਰੋਬਾਰ ਕਰ ਰਹੇ ਆ, ਟੈਕਸ ਭਰ ਰਹੇ ਆ ਤੇ ਪੰਜ ਪੰਜ ਸਾਲ ਦੇ ਟੈਕਸ ਵੀ ਇਹਨਾਂ ਕੋਲ ਕਾਰਪੋਰੇਸ਼ਨ ਨੇ ਜਬਰਨ ਵਸੂਲ ਕੀਤੇ ਆ।
ਜੇ ਆਪਾਂ ਗੱਲ ਕਰੀਏ ਕਿ ਇਸ ਬਾਜ਼ਾਰ ਦੇ ਵਿੱਚ ਦੋ ਦੋ ਕੌਂਸਲਰ, ਉਹ ਵੀ ਕਾਂਗਰਸੀ, nagar nigam ਕਾਂਗਰਸ ਦੀ, ਤਾਂ ਫੇਰ ਵੀ ਜੇ ਸੀਵਰੇਜ ਦੀ ਸਮੱਸਿਆ ਆਉਂਦੀ ਤਾਂ ਕਿਉਂ ਆ ਰਹੀ ਹੈ?
ਦੇਖੋ ਜੀ, ਜਿਹੜੇ ਕਾਂਗਰਸ ਦੇ ਕੌਂਸਲਰ ਦੀ ਗੱਲ ਕੀਤੀ, ਮੈਂ ਤੁਹਾਨੂੰ ਦੱਸਦਾ, ਉਹ ਤੇ ਵਿਚਾਰੇ ਆਪ ਰੋਂਦੇ ਆ। ਉਹ ਕਹਿੰਦੇ ਅੱਜ ਅਸਤੀਫਾ ਸਾਡਾ ਲੈ ਲਓ। ਕਿਉਂ? ਕਿਉਂਕਿ ਜਿਹੜੇ ਇੱਕ ਪਾਸੇ ਤੇ ਉਹਨਾਂ ਦੇ ਅੜਤਾਲੀ, ਛਿਆਲੀ, ਸੰਤਾਲੀ ਕੌਂਸਲਰ ਆ ਕਾਂਗਰਸ ਦੇ ਤੇ ਦੂਜੇ ਪਾਸੇ ਉਹਨਾਂ ਦੇ ਐਮਐਲਏ ਸਾਹਿਬ ਕਹਿੰਦੇ ਆ ਰਾਣਾ ਗੁਰਜੀਤ ਸਿੰਘ ਜੀ ਕਿ ਜੈਟਿੰਗ ਮਸ਼ੀਨਾਂ ਲਾਤੀਆਂ, ਸਫਾਈ ਕਰਮਚਾਰੀ ਆਪਣੇ ਵੱਲੋਂ ਲਾਤੇ, ਪਰ ਹਾਲਾਤ ਗਰਾਊਂਡ ਲੈਵਲ ਤੇ ਜ਼ੀਰੋ ਬਟਾ ਜ਼ੀਰੋ ਆ। ਮੈਂ ਤਾਂ ਕਹਿ ਰਿਹਾ ਕਿਉਂਕਿ ਜ਼ੀਰੋ ਤਾਂ ਕਹਿ ਰਿਹਾ, ਕੋਈ ਕੰਮ ਹੀ ਨਹੀਂ ਹੋਇਆ ਤੇ ਸੌ ਜਾਂ ਦਸ ਵਿੱਚੋਂ ਨੰਬਰ ਦੇਣੇ ਦੇ ਇਹਨਾਂ ਕੋਈ ਫਰਜ਼ ਹੀ ਨਹੀਂ ਬਣਦਾ।
ਨਹੀਂ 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 ਜੀ, ਅਹ ਸੀਵਰੇਜ ਦੀ ਕਹਿੰਦੇ ਸੀ ਆਪਣੀ ਮਸ਼ੀਨਾਂ ਲੱਗਿਆ ਵਾ, ਨੌ ਨੌ ਲੱਖ ਰੁਪਏ ਦੇ ਠੇਕੇ ਦਿੱਤੇ, ਅੱਠ ਅੱਠ ਲੱਖ ਦੇ, ਤਾਂ ਤੁਹਾਨੂੰ ਲੱਗਦਾ ਕਿ ਇਹ ਸਫਾਈ ਹੋ ਗਈ ਆ?
ਉਹ ਇਦਾਂ ਬਾਈ, ਇਹ ਠੇਕੇ ਦਿੱਤੇ ਨਾ, ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਠੇਕੇ ਉਹ ਵਾਲੇ ਆ, ਤੁਹਾਨੂੰ ਯਾਦ ਹੋਊਗਾ ਜਿਹੜੇ ਕਰੋਨਾ 'ਚ ਮਸ਼ੀਨਾਂ ਆਈਆਂ ਸੀ ਨਾ ਸੈਨੀਟਾਈਜ਼ ਵਾਲੀਆਂ, ਇਹ ਉਹੀ ਠੇਕੇ ਆ ਜਿਹੜੀਆਂ ਅੱਜ ਤੱਕ ਦੁਬਾਰਾ ਕਾਰਪੋਰੇਸ਼ਨ ਦੇ ਖਾਤੇ 'ਚ ਪੈ ਕੇ ਲੱਭੀਆਂ ਨਹੀਂ। ਉੱਦਾਂ ਹੀ ਇਹ ਠੇਕੇ ਦਿੱਤੇ ਗਏ, ਸਿਰਫ ਤੇ ਸਿਰਫ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। ਸੋ ਮੈਂ ਕਮਿਸ਼ਨਰ ਸਾਹਿਬ ਨੂੰ ਵੀ ਕਹੂੰਗਾ ਕਿ ਜਲਦ ਤੋਂ ਜਲਦ ਤੁਹਾਨੂੰ ਇੱਥੇ ਜਿਹੜੀ ਆ ਮੇਨ ਕੁਰਸੀ ਤੇ ਤੁਸੀਂ ਬੈਠੇ ਹੋ, ਇਹ ਜਿਹੜੇ ਦੁਕਾਨਦਾਰ ਆ ਜਿਨ੍ਹਾਂ ਤੋਂ ਟੈਕਸ ਵਸੂਲੇ ਆ, ਇਹਨਾਂ ਦੀਆਂ ਸਮੱਸਿਆਵਾਂ ਹੱਲ ਕਰਾਓ, ਸੀਵਰੇਜ ਦੀਆਂ ਪਾਈਪਲਾਈਨ ਪਵਾਓ, ਸੜਕ ਪਵਾਓ, ਤਾਂ ਕਿ ਲੋਕ ਤੁਹਾਨੂੰ ਇੱਥੋਂ ਜਾਣ ਤੋਂ ਬਾਅਦ ਵੀ ਯਾਦ ਕਰਨ। ਲੋਕ ਤਾਂ ਨਾ ਯਾਦ ਕਰਨ ਕਿ ਇੱਥੇ ਔਰੰਗਜ਼ੇਬ ਦਾ ਰਾਜ ਕਮਿਸ਼ਨਰ ਸਾਹਿਬ ਲਿਆਂਦਾ, ਲੋਕ ਤਾਂ ਯਾਦ ਕਰਨ ਕਿ ਤੁਸੀਂ ਲੋਕਾਂ ਦੀਆਂ ਦੁਕਾਨਦਾਰਾਂ ਦੀਆਂ ਸਮੱਸਿਆਵਾਂ ਪਹਿਲ ਦੇ ਆਧਾਰ ਤੇ ਹੱਲ ਕਰਾ ਕੇ ਉਹਨਾਂ ਦਾ ਸਾਥ ਦਿੱਤਾ ਵਾ।
ਹਾਂਜੀ ਮੁਕੇਸ਼ ਜੀ, ਆਪਾਂ ਗੱਲ ਕਰੀਏ, ਤੁਸੀਂ ਕਹਿ ਲਓ ਕਿ ਸ਼ਿਵ ਸੈਨਾ ਨਾਲ ਦੇ ਵੀ ਮਤਲਬ ਕਿ ਪ੍ਰਧਾਨ ਹੋ ਤੇ ਬਜ- ਇੱਕ ਦੁਕਾਨਦਾਰ ਵੀ ਹੋ ਬਾਜ਼ਾਰ ਦੇ ਵਿੱਚ, ਤਾਂ ਕਿੱਦਾਂ ਦੇਖਦੇ ਹੋ ਜਦੋਂ ਕਿ ਸੀਵਰੇਜ ਦੀ ਸਮੱਸਿਆ ਆਏ ਦਿਨ ਖੜੀ ਹੁੰਦੀ ਹੈ?
ਜੈ ਸ਼੍ਰੀ ਰਾਮ ਜੀ। ਦੇਖੋ ਜੀ, ਬਹੁਤ ਹੀ ਮਾੜੀ ਗੱਲ ਹੈਗੀ ਹੈ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈਗੀ ਹੈ ਜੀ। ਦੁਕਾਨਦਾਰ ਵੀ ਕਾਫੀ ਸਮੇਂ ਤੋਂ ਪਰੇਸ਼ਾਨ ਹੈਗੇ ਆ ਜੀ। ਸੀਵਰੇਜ ਦਾ ਕੋਈ ਵੀ ਹੱਲ ਨਹੀਂ ਹੋ ਰਿਹਾ ਵਾ। ਜਿੱਥੇ ਮਰਜ਼ੀ ਚੱਲ ਜਾਓ, ਹਰ ਇੱਕ ਬੰਦਾ ਆਪਣਾ ਭੱਲਾ ਝਾੜਦਾ ਹੈਗਾ ਜੀ। ਪੈਸੇ ਦੇ ਕੇ ਕੰਮ ਕਰਾਏ ਅਸੀਂ, ਉਸ ਤੋਂ ਬਾਅਦ ਵੀ ਕੰਮ ਬੰਦ ਪਿਆ ਹੈਗਾ ਸੀਵਰੇਜ ਦਾ। ਪੱਚੀ ਸਾਲ ਤੋਂ ਇਹ ਸੜਕ ਨਹੀਂ ਬਣੀ ਆ ਮਹੱਲਾ ਕੈਂਪੁਰੇ ਦੀ। ਛੋਟੀ ਪਾਈਪਾਂ ਪਾਇਆ ਵਾ, ਦੋ ਚਾਰ ਇੰਚੀ ਦੇ ਪਾਈਪਾਂ ਪਾਇਆ ਵਾ ਪੱਚੀ ਸਾਲ ਤੋਂ।
ਚਾਰ ਚਾਰ ਇੰਚੀ ਪੱਚੀ ਸਾਲ ਤੋਂ।
ਦੋ ਵਾਰਡ ਲੱਗੇ ਹੈਗੇ ਜੀ, ਪੱਚੀ ਨੰਬਰ ਔਰ ਛੱਬੀ ਨੰਬਰ ਵਾਰਡ ਦਾ। ਉਹਨਾਂ ਨੇ ਵੀ ਆਪਣੇ ਹੱਥ ਖੜੇ ਕਰਤੇ ਐਮਸੀਆਂ ਨੇ।
ਨਹੀਂ, ਜੇ ਐਮਸੀ ਆਪਣੇ ਹੱਥ ਖੜੇ ਕਰੀ ਜਾ ਰਹੇ ਹੈ ਤਾਂ ਨਗਰ ਨਿਗਮ ਅਹ, ਕਾਂਗਰਸ ਦੀ ਹੋਵੇ ਤਾਂ ਫਿਰ ਤੁਸੀਂ ਕਿੱਦਾਂ ਦੇਖਦੇ ਆਮ ਸ਼ਹਿਰ ਦੇ ਵਿੱਚ?
ਦੇਖੋ ਜੀ, ਇਹ ਤਾਂ ਹੁਣ ਮੌਜੂਦਾ ਜਿਹੜੇ ਰਾਣਾ ਗੁਰਜੀਤ ਸਿੰਘ ਜੀ ਐਮਐਲਏ ਹੈਗੇ ਕਪੂਰਥਲੇ ਦੇ, ਇਹ ਉਹਨਾਂ ਦਾ ਫਰਜ਼ ਬਣਦਾ ਹੈਗਾ ਬਈ ਐ ਨਹੀਂ ਵੀ ਆਪਾਂ ਪੰਜ ਸਾਲ ਬਾਅਦ ਆਪਾਂ ਆ ਜਾਈਏ ਵੋਟਾਂ ਮੰਗਣ ਵਾਸਤੇ, ਫਿਰ ਤੁਸੀਂ ਕਹਿ ਦਿਓ ਜੀ ਸਾਡੀ ਸਰਕਾਰ ਨਹੀਂ ਹੈਗੀ ਹੈ ਜੀ। ਫਿਰ ਤਾਂ ਆਪਾਂ ਨੂੰ ਅਧਿਕਾਰ ਹੀ ਹੈ ਨਹੀਂ ਜੀ ਸੀਟ ਤੇ ਬਹਿਣ ਦਾ। ਜੋ ਆਪਾਂ ਮੌਜੂਦਾ ਸਰਕਾਰ ਦੇ ਆਪਾਂ ਗੋਡੇ ਦੇ ਹੇਠ ਲੈ- ਬਹਿ ਜਾਵਾਂਗੇ, ਫਿਰ ਆਪਾਂ ਨੂੰ ਹੱਕ ਨਹੀਂ ਬਣਦਾ ਵਾ, ਆਮ ਜਨਤਾ ਕਿੱਥੇ ਜਾਊਗੀ? ਅੱਜ ਆਪਣੇ
ਨਹੀਂ ਤੇ ਜੇ ਇਹ ਕਹਿ ਲਓ ਕਿ ਕੌਂਸਲਰ ਤ- ਇਹ ਕਹਿ ਲਓ ਕਿ ਭੱਤੇ ਵੀ ਲੈ ਰਹੇ ਆ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਹਜ਼ਾਰ ਰੁਪਏ, ਤਾਂ ਫਿਰ ਵੀ ਕੰਮ ਨਾ ਕਰਵਾ ਸਕਣ ਤਾਂ ਕਿੱਦਾਂ ਦੇਖਦੇ?
ਦੇਖੋ ਜੀ, ਮੈਂ ਤਾਂ ਫਿਰ ਕਹਿੰਦਾ ਵਾ ਵੀ ਇਹ ਜਿਹੜਾ ਠੇਕਾ ਜਿਹੜਾ ਪ੍ਰਾਈਵੇਟ ਦੇ ਦੇਣਾ ਚਾਹੀਦਾ ਵਾ। ਜੋ ਆਪਾਂ ਇੰਨੀ ਤਨਖਾਹਾਂ ਲੈਣ ਦੇ ਬਾਵਜੂਦ ਵੀ ਆਪਾਂ ਕੰਮ ਨਹੀਂ ਕਰ ਸਕਦੇ ਹੈਗੇ ਆ, ਆਮ ਜਨਤਾ ਕਿੱਥੇ ਜਾਵੇ? ਹੁਣ ਸਾਡਾ ਵੱਡੇ ਵੀਰ ਆ ਸਾਡੇ ਅਭੀ ਰਾਜਪੂਤ ਜੀ, ਆਪਾਂ ਇਹਨਾਂ ਨੂੰ ਬੁਲਾਇਆ ਵਾ ਜੀ, ਆਪਣੀ ਟੀਮ ਦੇ ਨਾਲ ਇਹ ਵੀ ਪਹੁੰਚੇ ਹੈਗੇ ਨੇ, ਹਰ ਸਮੇਂ 'ਤੇ ਸਾਡਾ ਸਾਥ ਦਿੰਦੇ ਹੈਗੇ ਆ ਜੀ। ਹੁਣ ਫਰਜ਼ ਤੇ ਕਮਿਸ਼ਨਰਾਂ ਦਾ ਵੀ ਬਣਦਾ ਹੈਗਾ ਵੀ ਆਪਣੇ ਸ਼ਿਵ ਸੈਨਾ ਵੱਲੋਂ ਮੰਗ ਕਰਦੇ ਆ ਜੀ, ਜਿਹੜੇ ਤਨਖਾਹਾਂ ਲੈ ਕੇ ਵੀ ਕੰਮ ਨਹੀਂ ਕਰਦੇ ਪਏ ਆ, ਵੀ ਉਹਨਾਂ ਨੂੰ ਫਿਰ ਅਸਤੀਫੇ ਦੇਣੇ ਚਾਹੀਦੇ ਹੈਗੇ ਆ ਜੀ ਐਮਸੀਆਂ ਨੂੰ ਜੀ, ਜਿਹੜੇ ਮੌਜੂਦਾ ਐਮਸੀ ਹੈ।
ਕਿਹਨਾਂ ਨੂੰ?